ਆ ਜਿਹੜਾ ਬਾਹਰ ਦਾ ਰੋਹਬ ਹੈ ਨਾ, ਅੱਜ ਇਹਨੇ ਦੁਨੀਆ ਮਾਰੀ ਪਈ ਹੈ ਸਾਰੀ, ਬੁਰਾ ਹਾਲ ਹੈ। ਨਿੱਕਾ ਜਿਹਾ ਬੱਚਾ ਸੁਰਤ ਮਾੜੀ ਜਿਹੀ ਆਉਂਦੀ ਹੈ, ਰੋਹਬ ਪਾਉਣ ਲੱਗ ਪੈਂਦਾ। ਬੱਚਾ ਮਾਂ-ਬਾਪ ਤੇ ਰੋਹਬ ਪਾਈ ਜਾਂਦਾ, ਮਾਂ-ਬਾਪ ਬੱਚਿਆਂ ਤੇ ਰੋਹਬ ਪਾਈ ਜਾਂਦੇ। ਇਦਾਂ ਦਾ ਸੁਭਾਅ ਬਣ ਗਿਆ, ਮੇਰੀ ਹੋਈ ਚੱਲੇ ਬਸ, ਮੇਰੇ ਉੱਤੇ ਕਿਸੇ ਦੀ ਨਾ ਚੱਲੇ। ਹੱਦ ਹੋ ਗਈ। ਭਾਵੇਂ ਮੇਰਾ ਝੂਠ ਹੀ ਹੋਵੇ, ਉਹ ਵੀ ਘਰ 'ਚ ਚੱਲ ਜਾਵੇ। ਦੇਖੋ ਸੁਭਾਅ, ਆਪਣੇ ਝੂਠ ਨੂੰ ਵੀ ਬੰਦਾ ਸੱਚ ਬਣਾਈ ਜਾਂਦਾ ਤੇ ਦੂਜੇ ਦੇ ਸੱਚ ਨੂੰ ਵੀ ਹਾਲਾਤ ਕੀ ਬਣ ਗਏ ਅੱਜ, ਹਾਲਾਤ ਕੀ ਬਣ ਗਏ ਨੇ।
ਝੂਠ ਬਣਾਈ ਜਾਂਦਾ ਹੈ।
ਇਹਨਾਂ ਹਾਲਾਤਾਂ ਦੇ ਵਿੱਚੋਂ ਰੱਬ ਲੱਭ ਜਾਊਗਾ, ਉਹ ਤਾਂ ਬੜੀਆਂ ਦੂਰ ਦੀਆਂ ਗੱਲਾਂ ਨੇ। ਘਰ ਵਰਤਣ ਵਾਲੀਆਂ ਚੀਜ਼ਾਂ ਨਹੀਂ ਲੱਭਦੀਆਂ, ਬਰਕਤ ਹੀ ਨਹੀਂ ਪੈਂਦੀ, ਡੱਬੇ ਖੜਕਦੇ ਹੀ ਰਹਿੰਦੇ ਨੇ। ਕਿਉਂ? ਅਸੀਂ ਚੰਗੇ ਤਾਂ ਘਰ 'ਚ ਬਣਨਾ ਚਾਹੁੰਦੇ ਆਂ, ਰੋਹਬ ਨਾਲ ਬਣਨਾ ਚਾਹੁੰਦੇ ਆਂ, ਚੰਗਿਆਈਆਂ ਕਰਕੇ ਚੰਗੇ ਨਹੀਂ ਬਣਨਾ ਚਾਹੁੰਦੇ। ਧਰਮੀ ਤਾਂ ਅਸੀਂ ਲੋਕਾਂ ਵਿੱਚ ਬਣਨਾ ਚਾਹੁੰਦੇ ਆਂ, ਪਰ ਧਰਮ ਕਮਾ ਕੇ ਨਹੀਂ ਬਣਨਾ ਚਾਹੁੰਦੇ। ਅਸੀਂ ਰੋਹਬ ਨਾਲ ਧਰਮੀ ਬਣਨਾ ਚਾਹੁੰਦੇ ਹਾਂ।
ਬਣਨਾ ਚਾਹੁੰਦੇ ਹਾਂ।
ਹਾਲਾਤ ਕੀ ਬਣ ਗਈ ਹੈ?